ਪਰ ਉਸ ਨਾਲ ਸੰਬੰਧਤ ਮੇਰੇ ਪਿਆਰੇ ਸਾਥਿਓ ਮੈਂ ਸਭ ਤੋਂ ਪਹਿਲਾਂ ਤੁਹਾਡਾ ਬੜਾ ਹੀ ਧੰਨਵਾਦੀ ਆ ਤੁਸੀਂ ਸਾਡੀ ਗੱਲ ਸੁਣਨ ਦੇ ਵਾਸਤੇ ਕਾਫੀ ਲੰਬੇ ਸਮੇਂ ਤੋਂ ਇੱਥੇ ਆ ਕੇ ਦਫ਼ਤਰ 'ਚ ਬੈਠੇ ਹੋ ਤੇ ਤੁਹਾਨੂੰ ਵੇਟ ਕਰਨੀ ਪਈ ਇਹਦੇ ਲਈ ਖਵਾ ਜਾਂਚਣਾ ਵੀ ਚਾਹੁੰਦੇ ਆ ਤੁਸੀਂ ਮੈਂ ਸਮਝਦਾ ਹਾਂ ਜਿਨੀ ਆਪਣੇ ਸਮਝਦਾਰੀ ਦੇ ਮਤਾਬਕ ਮੈਂ ਗੱਲ ਕਰਨੀ ਚਾਹੁੰਦਾ ਹਾਂ ਤੁਸੀਂ ਉਹ ਆਵਾਜ਼ ਆ ਉਹਨਾਂ ਲੋਕਾਂ ਦੀ ਆਵਾਜ਼ ਆ ਤੁਸੀਂ ਜਿਹੜੇ ਲੋਕਾਂ ਦੀ ਆਵਾਜ਼ ਨੂੰ ਸਰਕਾਰਾਂ ਬੇਧਿਆਨੀ ਕਰ ਲੈਂਦੀਆਂ ਬੇਧਿਆਨ ਕਰ ਦਿੰਦੀਆਂ ਪ੍ਰੈਸ ਜਿਹੜੀ ਆ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਚਾਹੇ ਉਹ ਪ੍ਰਿੰਟ ਮੀਡੀਆ ਉਹ ਉਹਨਾਂ ਲੋਕਾਂ ਦੀ ਆਵਾਜ਼ ਸੁਣ ਕੇ ਉਹ ਲੋਕਾਂ ਤੱਕ ਗਾਂਹ ਪੰਜਾਬ ਦੇ ਲੋਕਾਂ ਤੱਕ ਜਾਂ ਦੇਸ਼ ਦੇ ਲੋਕਾਂ ਤੱਕ ਪਹੁੰਚਾਉਂਦੇ ਆ ਤੁਸੀਂ ਇੱਥੇ ਪਹੁੰਚੇ ਆ ਤੁਹਾਡਾ ਬਹੁਤ ਬਹੁਤ ਧੰਨਵਾਦ ਬਸ ਗੱਲ ਇੰਨੀ ਕਰਨੀ ਚਾਹੁੰਦੀ ਆ ਦਈਆ ਸਾਬ ਨੇ ਮੋਟੀ ਮੋਟੀ ਗੱਲ ਦੱਸਤੀ ਆ ਮੈਂ ਇੰਨੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਜਦੋਂ ਦੀ ਸਰਕਾਰ ਬਣੀ ਆ ਜਦੋਂ ਇਹ ਭਗਵੰਤ ਮਾਨ ਸਰਕਾਰ ਹੋਂਦ ਵਿੱਚ ਆਈ ਸੀ ਇਹਨਾਂ ਨੇ ਉਦੋਂ ਹੀ ਕਿਹਾ ਵੀ ਕੁਝ ਸਮੇਂ ਦੇ ਵਿੱਚ ਹੀ ਕੁਝ ਹਫ਼ਤਿਆਂ ਦੇ ਵਿੱਚ ਹੀ ਇਹ ਜਿਹੜਾ ਨਸ਼ੇ ਦਾ ਕਾਰੋਬਾਰ ਆ ਨਸ਼ਾ ਕਰਨ ਜਿਹੜਾ ਨਸ਼ਾ ਵੇਚਣ ਵਾਲੇ ਲੋਕ ਆ ਇਹਨਾਂ ਨੂੰ ਅਸੀਂ ਪੰਜਾਬ ਚੋਂ ਦਫਾ ਕਰ ਦਾਂਗੇ ਇਹਨਾਂ ਨੂੰ ਫੜ ਕੇ ਜਿਲਾ ਵਿੱਚ ਸੁਣ ਦਾਂਗੇ ਨਸ਼ਾ ਪੰਜਾਬ ਦੇ ਵਿੱਚੋਂ ਬੰਦ ਕਰ ਦਾਂਗੇ 5 ਸਾਲ ਦਾ ਸਮਾਂ ਕਰੀਬ-ਕਰੀਬ ਹੋਣ ਵਾਲਾ ਆ ਅਗਲੇ ਮਤਲਬ ਸਾਲ ਜਿਹੜੀਆਂ ਵੋਟਾਂ ਵੀ ਹੋਣ ਵਾਲੀਆਂ ਆ ਤੇ ਹੁਣ ਆਣ ਕੇ ਇਹਨਾਂ ਨੇ ਉਹਨਾਂ ਲੋਕਾਂ ਨੂੰ ਫੜਨਾ ਸ਼ੁਰੂ ਕਰਤਾ ਜਿਨ੍ਹਾਂ ਦਾ ਨਸ਼ੇ ਨਾਲ ਵੇਚਣ ਦੇ ਨਾਲ ਕੋਈ ਸਬੰਧ ਨਹੀਂ ਜਿਹੜੇ ਕਿਤੇ ਮਾੜਾ ਮੋਟਾ ਕੋਈ ਨਸ਼ਾ ਕਿਸੇ ਤਰ੍ਹਾਂ ਦਾ ਕਰਦਾ ਉਹਨਾਂ ਲੋਕਾਂ ਨੂੰ ਜਾਂ ਆਮ ਲੋਕੀ ਜਿਹਦੇ ਜਿਨ੍ਹਾਂ ਦਾ ਨਸ਼ਾ ਨਾਲ ਕੋਈ ਸਬੰਧ ਨਹੀਂ ਉਹਨਾਂ ਨੂੰ ਫੜ ਫੜ ਕੇ ਅੰਦਰ ਦਿੱਤੇ ਜਾ ਰਿਹਾ ਉਹਨਾਂ ਦੇ ਉੱਪਰ ਗੋਲੀਆਂ ਕੈਪਸੂਲ ਪਾਏ ਜਾ ਰਹੇ ਆ ਤਕ ਕਾ ਸ਼ਰੇ ਆਮ ਕੀਤਾ ਜਾ ਰਿਹਾ ਨਾ ਕੋਈ ਸਰਕਾਰ ਗੱਲ ਸੁਣਨ ਨੂੰ ਤਿਆਰ ਆ ਨਾ ਕੋਈ ਪੁਲਿਸ ਗੱਲ ਸੁਣਨ ਨੂੰ ਤਿਆਰ ਆ ਪੁਲਿਸ ਦੇ ਅਧਿਕਾਰੀ ਇੱਥੋਂ ਤੱਕ ਆ ਵੀ ਕਈ ਵਾਰੀ ਇਹ ਗੱਲਾਂ ਕਰ ਦਿੰਦੇ ਆ ਵੀ ਮੈਂ ਤਾਂ ਉਸ ਉਹ ਜਿਹੜਾ ਦੋਸ਼ੀ ਆ ਕੋਈ ਮੈਂ ਉਹਨੂੰ ਫੜਨੋਂ ਤਿਆਰ ਨਹੀਂ ਹੂੰ ਮੇਰੇ ਨਾਲ ਉਹਨਾਂ ਦੇ ਸੰਬੰਧ ਬੜੇ ਸਖਾਵੇਂ ਆ ਮੈਂ ਤੁਹਾਨੂੰ ਇੱਕ ਇਹਦਾ ਆਧਾਰਨ ਦੇਣੀ ਚਾਹਣਾ ਆ ਕਿ 5 ਮਹੀਨੇ ਪਹਿਲਾਂ ਨਕੋਦਰ ਵਿੱਚ ਕੋਈ ਸੁੰਦਰ ਨਗਰ ਮੁਹੱਲੇ 'ਚ ਇੱਕ ਜਲੰਧਰ ਤੋਂ ਆਏ ਇੱਕ ਲੇਡੀਜ਼ ਨਾਲ 4-5 ਉਹਦੇ ਬੰਦੇ ਉਹ ਜਬਰੀ ਕਾਰ ਖੋ ਕੇ ਲੈ ਗਏ ਜਦੋਂ ਮੈਨੂੰ ਪਤਾ ਲੱਗਾ ਅਸੀਂ ਨਕੋਦਰ ਦੇ ਸਿਟੀ ਥਾਣੇ ਵਿੱਚ ਦਰਖਾਸਤ ਦੇਣ ਗਏ ਉਤਨੇ ਥਾਣਾ ਪਰਵਾਰੀ ਨੇ ਇਹ ਗੱਲ ਕਹੀ ਵੀ ਦਰਖਾਸਤ ਦੇ ਦਿਓ ਮੈਂ ਉਹਨਾਂ ਨੂੰ ਟਾਈਮ ਦੇ ਦੇਣਾ ਤਾਂ ਦਰਖਾਸਤ ਦੇ ਦਿੱਤੀ ਉਹ ਜਿਹੜੀ ਕਾਰ ਖੋਗ ਕੇ ਲਗਾਇਆ ਉਹਦੀ ਐਨਓਸੀ ਵੀ ਪੇਸ਼ ਕੀਤੀ ਵੀ ਮਾਲਕ ਕੌਣ ਆ ਉਹਦੀ ਐਨਓਸੀ ਪੇਸ਼ ਕੀਤੀ ਉਦੋਂ ਬਾਅਦ ਉਹਨਾਂ ਨੇ ਥਾਣੇ ਵਾਲੇ ਐਸਐਚਓ ਨੇ ਦੋਏ ਦਿਨ 10 ਵਜੇ ਦਾ ਟਾਈਮ ਦਿੱਤਾ ਪਰ ਉਹ 10 ਵਜੇ ਪਾਰਟੀ ਨਹੀਂ ਆਈ ਸਾਨੂੰ ਇਹ ਪਤਾ ਲੱਗਾ ਵੀ ਐਸਐਸਪੀ ਸਾਹਿਬ ਨਾਲ ਗੱਲ ਕਰੋ ਜਦੋਂ ਮੈਂ ਖੁਦ ਐਸਐਸਪੀ ਨਾਲ ਗੱਲ ਕੀਤੀ ਉਹ ਕਹਿੰਦੇ ਵੀ ਉਹਦੀ ਇਨਕੁਆਰੀ ਚੱਲ ਰਹੀ ਆ ਮੈਂ ਕਿਹਾ ਜੀ ਲੁੱਟ ਹੋ ਦੀ ਇਨਕੁਆਰੀ ਤਾਂ ਹੁੰਦੀ ਕੋਈ ਨਹੀਂ ਲੜਖੋ ਦੀ ਇਨਕੁਆਰੀ ਕਰ ਦੋ ਤੁਸੀਂ ਕਰ ਦਿੱਤੀ ਆ ਕਹਿੰਦਾ ਮੇਰੇ ਐਸਪੀ ਕਰ ਰਹਾ ਆ ਐਸਪੀ ਸਾਹਿਬ ਨੇ ਕਿਹਾ ਵੀ ਮੇਰੇ ਐਸਪੀ ਕਰ ਰਹਾ ਐਨਕੁਆਰੀ ਮੈਗਾਜਿਨ ਕੋਈ ਤਾਂ ਹੁੰਦੀ ਨਹੀਂ ਕਹਿੰਦਾ ਜੀ ਨਹੀਂ ਤੈਨੂੰ ਉੱਤੇ ਇਤਵਾਰ ਤੱਕ ਆਪ ਕਰ ਲੈ ਇਦਾਂ ਦੇ ਸ਼ਬਦ ਜਿਹੜੇ ਆ ਕਿ ਜਿੰਮੇਵਾਰ ਵਿਅਕਤੀ ਨੂੰ ਬੋਲਣੇ ਤੇ ਹੋਇਆ ਇਹ ਕਿ ਅਜੇ ਤਾਈਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਤੇ ਜਿਹੜੀ ਦੁਖਦਾਈ ਘਟਨਾ ਵਾਪਰੀ ਆ ਵੀ ਜਿਹੜੀ ਲੜਕੀ ਦੇ ਕੋਲੋਂ ਘਰੋਂ ਜਿਹੜੀ ਤਾਜੀ-ਤਾਜੀ ਨਵਾਂ ਵਿਆਹ ਕੇ ਆਈ ਸੀ ਨੂੰ ਉਧਰ ਕਾਰ ਖੋ ਕੇ ਲੈ ਗਏ ਉਹ ਵੀ ਵਿਚਾਰੀ ਪਿਛਲੇ ਦਿਨੀ ਰਾਹੋਂ ਦੇ ਕੋਲ ਉਹਦਾ ਐਕਸੀਡੈਂਟ ਹੋ ਗਿਆ ਉਦੀ ਕਾਰ ਤੇ ਟਰੱਕ ਚੜ ਗਿਆ ਮਰਗੀ ਵਿਚਾਰੀ ਤੇ ਪੁਲਿਸ ਨੇ ਹਲੇ ਤੇ ਉਹਨਾਂ ਨੂੰ ਕੋਈ ਇਨਸਾਫ ਨਹੀਂ ਦਿੱਤਾ ਏਦਾਂ ਦੀਆਂ ਜਿਹੜੀਆਂ ਘਟਨਾਵਾਂ ਰੋਜ਼ ਵਾਪਰਦੀਆਂ ਸਾਰੇ ਪੰਜਾਬ 'ਚ ਵਾਪਰਦੀਆਂ ਨਕੋਦਰ ਵਿੱਚ ਵਾਪਰਦੀਆਂ ਲਾਗੇ ਲਾਗੇ ਹਲਾਕਿਆਂ ਵਿੱਚ ਵਾਪਰ ਰਹੀਆਂ ਤੇ ਇਹਨਾਂ ਨੂੰ ਸਿਰਫ ਇੱਕ ਗੱਲ ਲੱਭਈ ਆ ਵੀ ਜੁੱਧ ਨਸ਼ੇ ਵਿਰੁੱਧ ਮੈਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜੁੱਧ ਲੋਕਾਂ ਵਿਰੁੱਧ ਸ਼ੁਰੂ ਹੋ ਗਿਆ ਨਸ਼ੇ ਤਾਂ ਉਦਾਂ ਹੀ ਵਿਕ ਰਹੇ ਆ ਜਿਹੜੇ ਸਪਲੈਰ ਆ ਉਹਨਾਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ ਜਿਹੜੇ ਖਪਤਕਾਰ ਆ ਉਹਨਾਂ ਨੂੰ ਫੜ ਕੇ ਤੰਗ ਕੀਤਾ ਜਾ ਰਿਹਾ ਉਹਨਾਂ ਨੂੰ ਕੁੱਟਿਆ ਜਾ ਰਿਹਾ ਉਲਟ ਉਹਨਾਂ ਦੇ ਉੱਪਰ ਨਸ਼ੇ ਦੇ ਕੈਪਸੂਲ ਵਗੈਰਾ ਗੋਲੀਆਂ ਗਾਲੀਆਂ ਆਦ ਉਹਨਾਂ ਤੇ ਪਾਈਆਂ ਜਾ ਰਹੀਆਂ ਉਹਨਾਂ ਨੂੰ ਜਿਲੀ ਢੱਕਿਆ ਜਾ ਰਿਹਾ ਜਿਹੜੇ ਸਪ ਲੈ ਰਹੇ ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਰਿਹਾ ਇਹ ਸ਼ਰਿਆ ਆਮ ਹੋ ਰਿਹਾ ਜੇ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬੋਲਦਾ ਕੋਈ ਮੀੜੇ ਜਾਂਦਾ ਕੋਈ ਮੀਡੀਆ ਨੂੰ ਜਾ ਕੇ ਦੱਸਦਾ ਆ ਜਾਂ ਜੇ ਹੋਰ ਆਪਣੇ ਜਾ ਕੇ ਉਹ ਕ੍ਰੇਸ਼ਕਾਰੀ ਕਰਦਾ ਤੇ ਉਹਨੂੰ ਪੁਲਿਸ ਮੈਨ ਜਿਹੜੇ ਆ ਪੁਲਿਸ ਦੇ ਅਧਿਕਾਰੀ ਉਹਨੂੰ ਡਾਂਡਦੇ ਆ ਉਹਨੂੰ ਕੁੱਟਦੇ ਆ ਉਤੇ ਪਰਚਾ ਪਾ ਕੇ ਜੇਲ ਸੁੱਟਣ ਦੀਆਂ ਧਮਕੀਆਂ ਵੀ ਦਿੰਦੇ ਆ ਇਹ ਸਾਡੇ ਹਾਲਾਤ ਬਣ ਗਏ ਆ ਇਹ ਹਾਲਾਤ ਇਦਾਂ ਦੇ ਸਖਾਵੇਂ ਨਹੀਂ ਇਹ ਸਰਕਾਰ ਨੇ ਕੀਤੇ ਆ ਜਿਹੜੇ ਬੁਰੇ ਹਾਲਾਤ ਸਖਾਵੇਂ ਨਹੀਂ ਬਣਾਏ ਇਹ ਸਾਡੇ ਪੰਜਾਬ ਦੀ ਸਰਕਾਰ ਨੇ ਭਗਵੰਤ ਮਾਨ ਸਰਕਾਰ ਨੇ ਬਣਾਏ ਆ ਬਦਲਾਅ ਨਾ ਦੀ ਕੋਈ ਚੀਜ਼ ਨਹੀਂ ਜੇ ਕੋਈ ਬਦਲਾਅ ਨਾ ਦੀ ਚੀਜ਼ ਹੁੰਦੀ ਤੇ ਬਦਲਾਅ ਲੋਕਾਂ ਨੂੰ ਦਿਸ ਪੈਣਾ ਸੀ ਕਿ ਪਿਗੜੀ ਪੱਗ ਜਿਹੜੀ ਆ ਉਹ ਜਿਹੜੀ ਬਸੰਤੀ ਪੱਗ ਬਨ ਕੇ ਪਿਗਲੇ ਰੰਗ ਦੀ ਪੱਗ ਬਨ ਕੇ ਭਗਤ ਸਿੰਘ ਦੇ ਵਿਚਾਰ ਕਿਦੇ ਸਿਰਤ ਨਹੀਂ ਵੱਢ ਜਾਂਦੇ ਭਗਤ ਸਿੰਘ ਦੇ ਵਿਚਾਰਾਂ ਨੂੰ ਜਾਣਨ ਲਈ ਉਹਨਾਂ ਨੂੰ ਆਪਣੇ ਸਿਰ ਵਿੱਚ ਫਿੱਟ ਕਰਨ ਲਈ ਸਾਨੂੰ ਗਿਆਨ ਪ੍ਰਾਪਤ ਹੋਣਾ ਚਾਹੀਦਾ ਭਗਤ ਸਿੰਘ ਬਾਰੇ ਭਗਤ ਸਿੰਘ ਕੀ ਸੀ ਸੋ ਇਹ ਭਗਤ ਸਿੰਘ ਦਾ ਨਾਮ ਲੈ ਕੇ ਬਦਲਾਅ ਦਾ ਨਾਮ ਲੈ ਕੇ ਸਰਕਾਰ ਬਣੀ ਆ ਜਿਹੜਾ ਇੱਕ ਵੀ ਇਹਨਾਂ ਨੇ ਕੀਤੀ ਗਰੰਟੀ ਲੋਕਾਂ ਦੇ ਨਾਲ ਉਹ ਕੋਈ ਵੀ ਇਹਨਾਂ ਨੇ ਉਹਨੂੰ ਇਹ ਲਾਗੂ ਨਹੀਂ ਕੀਤਾ ਚਾਹੇ 1000 ਬੀਬੀਆਂ ਵਾਲਾ ਹੋਵੇ ਚਾਹੇ 2500 ਰੁਪਏ ਦਾ ਪੈਨਸ਼ਨ ਦਾ ਸਵਾਲ ਹੋਵੇ ਕੁਝ ਵੀ ਨਹੀਂ ਇਹਨਾਂ ਨੇ ਕੀਤਾ ਸਮਾਂ ਪੁਲਿਸ ਦਾ ਡੰਗ ਇਹਨਾਂ ਦੇ ਰਾਜ ਵਿੱਚ ਹੋਰ ਤਿੱਖਾ ਹੋਇਆ ਜੋ ਲੋਕਾਂ ਨੂੰ ਰੋਜ਼ ਡੰਗ ਰਿਆ ਲੋਕਾਂ ਨੂੰ ਰੋਜ਼ ਕੁੱਟ ਰਿਆ ਆ ਇਸ ਕਰਕੇ ਅਸੀਂ ਅੱਜ ਤਿੰਨ ਪਾਰਟੀਆਂ ਸਾਡੀਆਂ ਹੋਰ ਵੀ ਈਮਾਦੀ ਪਾਰਟੀਆਂ ਹੈਗੀਆਂ ਜਿਨ੍ਹਾਂ ਨੂੰ ਅਸੀਂ ਕਾੜੀ-ਕਾੜੀ ਵਿੱਚ ਇੱਥੇ ਬੁਲਾ ਨਹੀਂ ਸਕੇ ਜੇਕਰ ਉਹਨਾਂ ਨੂੰ ਰਿਕਵੈਸਟ ਕਰਾਂਗੇ ਤੇ ਸਾਡੇ ਨਾਲ ਉਹ ਇੱਕ ਮਿੰਟ 'ਚ ਸ਼ਾਮਲ ਹੋਣ ਨੂੰ ਤਿਆਰ ਆਉਣਗੇ ਸਾਡੇ ਅਸੀਂ ਸਮਝਦੇ ਹਾਂ ਕਿ ਨਕੌਦਰਪੁਰਸ ਦੀਆਂ ਵਧੀਆਂ ਜੋ ੱੱੱਕੇ ਸ਼ਈਆਂ ਜੋ ਐਵੇਂ ਲੋਕਾਂ ਨੂੰ ਚੁੱਕ-ਚੁੱਕ ਕੇ ਲਿਆ ਕੇ ਅੰਦਰ ਸੁੱਟੀ ਜਾ ਰਿਹਾ ਆ ਇਹ ਸਗੋਂ ਇਹ ਕਹਿ ਰਿਹਾ ਤੁਸੀਂ ਮੁਜਾਰਾ ਕਰਨਾ ਨਾ ਕਰੋ ਦਰਿਆ ਤੁਹਾਨੂੰ ਆਪ ਦੇ ਦਾਂਗੇ ਇਦਾਂ ਦੀਆਂ ਗੱਲਾਂ ਜਿਹੜੀਆਂ ਇਹ ਬਰਦਾਸ਼ਤ ਤੋਂ ਬਾਹਰ ਆ ਅਸੀਂ ਅੱਜ ਤਿੰਨਾਂ ਪਾਰਟੀਆਂ ਕਾਂਗਰਸ ਪਾਰਟੀ ਜਿਹਦੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਇਹ ਡਾਕਟਰ ਸਾਹਿਬ ਡਾਕਟਰ ਨਵਜੋਤ ਸਿੰਘ ਦੱਜਾ ਜੀ ਬੈਠੇ ਆ ਹੋਰ ਜਨਸਵਾਗ ਪਾਰਟੀ ਵੱਲੋਂ ਇਹ ਸ਼੍ਰੀ ਵਿਜੇ ਮੜਾਧੀ ਬੈਠੇ ਆ ਸਾਡੀ ਮਲਵਾਰ ਐਮਪੀ ਆਈ ਉਹਦੇ ਵੱਲੋਂ ਮੇਜਰ ਪੁਰਲਾਪੁਰ ਜੀ ਬੈਠੇ ਆ ਮੈਂ ਆ ਸਾਥੀ ਬੀਐਸਪੀ ਦੇ ਆਰਮਦਾਦ ਸਰਪੰਚਪੰਡ ਮਹੂ ਨਾਲ ਉਹ ਬੈਠੇ ਆ ਹੋਰ ਸਾਡੇ ਬੜੇ ਪਿਆਰੇ ਸਾਥੀ ਗੋਪੀ ਸੰਧੂ ਜੀ ਬਿਠੇ ਆ ਇਹ ਕਾਂਗਰਸ ਵੱਲੋਂ ਜਿਹੜੇ ਕੌਂਸਲਰ ਵੀ ਆ ਗੌਰਵ ਜੈਨ ਜੀ ਜਿਹੜੇ ਸ਼ਹਿਰੀ ਪ੍ਰਧਾਨ ਆ ਕਾਂਗਰਸ ਦੇ ਬਹੁਤ ਸਾਰੇ ਸਤਕਾਰਯੋਗ ਹੋਰ ਸਾਰੇ ਸਾਥੀ ਬਿਠੇ ਆ ਅਸੀਂ ਚਾਹੁੰਦੇ ਆ ਅਸੀਂ ਰਾਇ ਕੀਤੀ ਆ ਵੀ ਅਸੀਂ ਮਤਲਬ 28 ਤਰੀਕ ਨੂੰ ਆ ਜਿਹੜੀ 28 ਜਨਵਰੀ ਆ 28 ਜਨਵਰੀ ਨੂੰ ਅਸੀਂ ਇੱਕ ਵੱਡਾ ਇਕੱਠ ਕਰਕੇ ਪਹਿਲਾਂ ਸ਼ਹਿਰ 'ਚ ਪ੍ਰਦਰਸ਼ਨ ਕਰੀਏ ਉਦੋਂ ਬਾਅਦ ਅਨਕੋਦਰ ਦੀ ਕੋਈ ਜਿਹੜੀ ਠੁਕਵੀਂ ਜਗ੍ਹਾ ਆ ਉੱਤੇ ਪੁਲਿਸ ਦੇ ਘਲਾਬ ਜਿਹੜਾ ਮੁਜ਼ਾਹਰਾ ਕਰੀਏ ਤੇ ਸਰਕਾਰ પાસે ਮੰਗ ਕਰੀਏ ਅਸੀਂ ਹੁਣ ਵੀ ਤੁਹਾਡੇ ਮਾਧਮ ਨਾਲ ਹੀ ਵੀ ਮੰਗ ਕਰਦੇ ਆ ਕਿ ਜਿਹੜੇ ਨਜਾਇਜ਼ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ ਜਿਹੜੇ ਨਜਾਇਜ਼ ਪਰਚੇ ਕੀਤੇ ਜਾ ਰਿਹਾ ਜਿਹੜਾ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਪੁਲਿਸ ਵੱਲੋਂ ਇਹ ਬੰਦ ਕੀਤਾ ਜਾਵੇ ਜਿਹੜੇ નિર્ਦੋਸ਼ ਫੜੇ ਆ ਉਹਨਾਂ ਨੂੰ ਫੋਰੀ ਰਿਹਾਈ ਕੀਤਾ ਜਾਵੇ ਇਹ ਜਿਹੜਾ ਇਹ سلسلہ ਚਲਾਇਆ ਆ ਇਹਨੂੰ ਫੋਰੀ ਤੌਰ ਤੇ ਬੰਦ ਕੀਤਾ ਜਾਵੇ ਅਸੀਂ ਕਹਿੰਦੇ ਆ ਅਸੀਂ ਇਸ ਗੱਲ ਦੇ ਹੱਕਦਾਰ ਜਾਂ ਜਿਹੜੇ ਨਸ਼ਾ ਵੇਚਣ ਵਾਲੇ ਆ ਨਸ਼ੇ ਦੇ ਜਿਹੜੇ ਉਹਨਾਂ ਦੇ ਨਸ਼ਾ ਨੂੰ ਫੜਿਆ ਜਾਵੇ ਉਹਨਾਂ ਨੂੰ ਫੜ ਕੇ ਜੇਲਾ ਸੁੱਟਿਆ ਜਾਵੇ ਜੋ ਉਹਨਾਂ ਦੇ ਕਰਨਾ ਇਹ ਜਿਹੜੀ ਸਰਕਾਰ ਕਰੇ ਅਸੀਂ ਉਹਨਾਂ ਦੇ ਬਿਲਕੁਲ ਨਹੀਂ ਉਹਦੇ ਹੱਕ 'ਚ ਅਸੀਂ ਚਾਹੁੰਦੇ ਆ ਵੀ ਨਸ਼ਾ ਪੰਜਾਬ 'ਚੋਂ ਮੁਕਣਾ ਚਾਹੀਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਵੈਸੇ ਤੁਹਾਨੂੰ ਵੀ ਬੜਾ ਗਿਆਨ ਆ ਬਾਕੀ ਸਾਰੇ ਲੋਕ ਜਾਣਦੇ ਆ ਜੇ ਕਿਸੇ ਦਿਨ 15 ਲੋਕ ਨਸ਼ੇ 'ਰਾਂ ਪਰ ਜਾਂਦੇ ਆ ਨੌਜਵਾਨ ਜੇ ਦਿਨ 20 ਮਰਦੇ ਆ ਜੇ ਦਿਨ 5 ਮਰਦੇ ਆ ਕਿਸੇ ਦਿਨ 8 ਮਰਦੇ ਆ ਜੇ 12 ਦੀ ਐਵਰੇਜ ਕੱਢੀਏ ਵੀ ਰੋਜ਼ 12 ਮਰਦੇ ਆ ਤੁਸੀਂ ਅੰਦਾਜ਼ਾ ਕਰ ਲਓ ਵੀ 360 ਨੌਜਵਾਨ ਜਿਹੜੇ ਆ ਇੱਕ ਮਹੀਨੇ ਵਿੱਚ ਪੰਜਾਬ ਚ ਮਰ ਰਹੇ ਆ ਤੇ ਸਾਲ ਦੇ 12 ਮਹੀਨੇ ਆ ਕਿੰਨੇ ਮਰਦੇ ਹੋਣਗੇ ਤੇ ਪੰਜਾਂ ਸਾਲਾਂ ਚ ਕਿੰਨੇ ਮਰੇ ਹੋਣਗੇ ਇਹ ਸਰਕਾਰ ਦੀ ਨਲਾਇਕੀ ਦਾ ਸਿੱਟਾ ਆ ਹੁਣ ਜਿਹੜਾ ਨਸ਼ਾ ਵਿਰੋਧ ਜੋਧਿਆ ਉਹਦੀ ਹਵਾ ਨਿਕਲ ਗਈ ਆ ਮਹੀਨੇ ਥੋੜੇ ਰਹਿ ਗਏ ਆ ਸੁਖ ਨਾਲ ਉਹ ਸਮਝਦੇ ਆ ਵੀ ਇਦਾਂ ਦਾ ਕੋਈ ਗੇੜ ਕਰਕੇ ਲਾਲਾ ਲਾਲਾ ਜੀ ਕਰਾ ਕੇ ਕੋਈ 5 7 10 ਹਜ਼ਾਰ ਮੁੰਡਾ ਇਹ ਨੌਜਵਾਨ ਆ ਉਹ ਅੰਦਰ ਕਰਕੇ ਕਹਿ ਦਈਏ ਬਿਆਨ ਆਉਂਦੇ ਜੀ ਤੇ ਇੰਨੇ ਜਿਹੜੇ ਸਮਗਲਰ ਫੜ ਲਏ ਆ ਤੇ ਹੁਣ ਫੇਰ ਸਾਨੂੰ ਵੋਟਾਂ ਵਾ ਕੇ ਉਹ ਬਣਾ ਦਿਓ ਇਹ ਲੋਕਾਂ ਨੇ ਜਾਣ ਲਿਆ 5 ਸਾਲਾਂ ਦੇ 50 ਸਾਲਾਂ ਦੇ ਜਿਹੜਾ ਟਾਈਮ ਆ ਉਹਦੇ ਵਿੱਚੋਂ 4 ਸਾਲ ਤੋਂ ਉੱਪਰ ਹੋ ਗਿਆ ਲੋਕਾਂ ਨੇ ਇਹ ਗੱਲ ਲੱਭ ਲਈ ਆ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਪੱਲੇ ਹੈ ਕੱਖ ਨਹੀਂ ਇਹ ਕਰਨ ਜੋਗੇ ਕੱਖ ਨਹੀਂ ਗੇ ਇਹ ਗੱਲਾਂ ਬਾਤਾਂ ਨਾਲ ਦਿੱਲੀ ਤੋਂ ਸਨੇਹ ਲੈ ਕੇ ਉਹ ਆਪਣੇ ਆਕਾਮਾਂ ਨੂੰ ਖੁਸ਼ ਕਰਨ ਲਈ ਤੇ ਲੱਗੇ ਹੋਏ ਆ ਕੋਈ ਕਹਿੰਦਾ ਸ਼ਾਮ-ਦਾਮ ਦੰਡ ਭੇਦ ਇਥੇ ਸਾਰੀ ਕਰਾਂਗੇ ਉਹ ਗੱਲ ਜਿਹੜੀ ਆ ਵੀ ਜੋ ਗੁੱਡਾ ਗਰਦੀ ਵੋਟਾਂ ਲੈਣ ਲਈ ਜੋ ਬਦਮਾਸ਼ੀ ਕਰਨੀ ਆ ਉਹ ਕਰਾਂਗੇ ਇਹਨਾਂ ਦੇ ਜਿਹੜੇ ਵੱਡੇ ਜਿਹੜੇ ਵੱਡੇ ਅਹੁਦੇਦਾਰ ਆ ਜਿਵੇਂ ਕਹਾਂ ਤੇ ਮਨੀਸ਼ ਸ਼ੋਧਿਆ ਜੀ ਜਿਹੜੇ ਦਿੱਲੀ ਦੇ ਉਪ ਮੁੱਖ ਮੰਤਰੀ ਵੀ ਰਹੇ ਆ ਇਥੇ ਦੇ ਪ੍ਰਭਾਰੀ ਆ ਪੰਜਾਬ ਦੇ ਇਹ ਆਮ ਆਦਮੀ ਪਾਰਟੀ ਦੇ ਉਹ ਉੱਥੇ ਕਿਸੇ ਸਵਾਗਤ ਪੰਜਾਬ ਚ ਕਹਿ ਕੇ ਗਿਆ ਸ਼ਾਮਦਾਨ ਦੰਡ ਭੇਦ ਇਲੈਕਸ਼ਨ ਜਿੱਤਣ ਲਈ ਜੋ ਸਾਨੂੰ ਕਰਨਾ ਪਿਆ ਉਹ ਅਸੀਂ ਕਰਾਂਗੇ ਇਹ ਬਲਾਗ ਸੰਪਤੀ ਜਿਲ੍ਹਾ ਪ੍ਰੀਸ਼ਦ ਦੇ ਚੋਣਾਂ ਵਿੱਚ ਪ੍ਰੈਕਟਿਕਮ ਉਹ ਇਹਦਾ ਤਜਰਬਾ ਕਰ ਚੁਕੇ ਆ ਉਹ ਟੈਨਰ ਦਿਖਾਲ ਚੁਕੇ ਆ ਲੱਗਦਾ ਵੀ ਜਿਹੜੀਆਂ 27 ਵਾਲੀਆਂ ਚੋਣਾਂ ਉਹਦੇ ਵਿੱਚ ਇਹੋ ਕਰਨਗੇ ਪਰ ਇਹ ਉਹਨਾਂ ਗੱਲਾਂ ਨੂੰ ਭੁੱਲ ਗਏ ਇਹ ਪੰਜਾਬ ਦੇ ਮਹਾਨ ਵਿਰਸੇ ਨੂੰ ਸਰਕਾਰ ਜਿਹੜੀ ਭੁੱਲ ਗਈ ਆ ਪੰਜਾਬੀਆਂ ਦਾ ਮਹਾਨ ਵਿਰਸਾ ਇਹਦੇ بڑے بڑے ਹੰਕਾਰੀ ਆਏ بڑے بڑے ਜਾਬਰ ਆਏ ਜਿਨ੍ਹਾਂ ਨੇ ਸੋਮਨਾਥਾ ਮੰਦਿਰ ਵੀ ਲੁੱਟਿਆ ਤੇ بڑے بڑے ਦਦੇ ਲੋਕ ਆਏ ਤੇ ਔਰੰਗਜ਼ੇ ਵਰਗੇ ਆਏ ਇਹਦੇ ਸੁਭਾ ਸਰੰਦ ਵਰਗੇ ਆਏ ਜਿਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਮੂੰਹ ਦੀ ਮਾਰੀ ਉਹਨਾਂ ਨੂੰ ਮੂੰਹ ਦੀ ਖਾ ਕੇ ਭਜਣਾ ਪਿਆ ਪੰਜਾਬ ਦੇ ਲੋਕ ਜਿੱਤੇ ਚਾਹੇ ਉਹ ਮੋਦੀ ਹੋਵੇ ਉਹ ਲੋਕਾਂ ਨੇ ਦਿੱਲੀ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਨੇ ਕਿਸਾਨਾਂ ਨੇ ਵੱਡਾ ਇੱਕ ਐਕਸ਼ਨ ਕੀਤਾ ਵੱਡਾ ਜਿਹੜਾ ਵਰਲਡ ਫੇਮ ਹੋਇਆ ਕਿਸਾਨ ਅੰਦੋਲਨ ਕੀਤਾ ਤੇ ਮੋਦੀ ਜਿਹੜਾ ਕਹਿੰਦਾ ਸੀ ਮੇਰੀ ਧੌਣ 'ਚੋਂ ਕੀਲਾ ਨਹੀਂ ਕਰ ਸਕਦਾ ਉਹ ਪੰਜਾਬ ਦੇ ਕਿਸਾਨਾਂ ਨੇ ਕੱਢਿਆ ਤੇ ਇਦਾਂ ਹੀ ਇਹ ਸਰਕਾਰ ਨੂੰ ਜਾਂ ਸੋਧੀਆਂ ਨੂੰ ਜਾਂ ਕੇਜਰੀਵਾਲ ਸਾਹਿਬ ਨੂੰ ਜੇ ਇਸ ਗੱਲ ਦਾ ਪਰੇਖਾ ਹੋਵੇ ਵੀ ਅਸੀਂ ਸ਼ਾਮ-ਦਾਮ ਦੰਡਪੇਤ ਕਰਕੇ ਇਲੈਕਸ਼ਨ ਜਿੱਤ ਲਵਾਂਗੇ ਇਹ ਪੰਜਾਬ ਦੇ ਲੋਕ ਕਦੀ ਨਹੀਂ ਹੋਣ ਦੇਣਗੇ ਇਹ ਸਾਨੂੰ ਬੇਸ਼ੱਕ ਭਾਵੇਂ ਕੁਰਬਾਨੀਆਂ ਕਰਨੀਆਂ ਪੈਣ ਕੋ ਮਰਨਾ ਪਵੇ ਜਾਨ ਦੇਣੀ ਪਵੇ ਜਾਨ ਦਿੱਤੀ ਜਾ ਸਕਦੀ ਆ ਲੇਕਿਨ ਬਦਮਾਸ਼ੀ ਕਰਕੇ ਕੋਈ ਕਹੋਵੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਡਰਾ ਕੇ ਧਮਕਾ ਕੇ ਕੋਈ ਚੋਣਾਂ ਦੇ ਜਿੱਤ ਹਾਸਲ ਕਰ ਲੋ ਇਦਾਂ ਨਹੀਂ ਹੋਣ ਦੇਵਾਂਗੇ ਤੇ ਨਾ ਹੀ ਜਿਹੜੀ ਪੰਜਾਬ ਦੀ ਪੁਲਿਸ ਆ ਚਾਹੇ ਕਿਤੇ ਦੀ ਵੀ ਹੋਵੇ ਪੰਜਾਬ ਚ ਕਿਤੇ ਕਿਸੇ ਜ਼ਿਲ੍ਹੇ ਦੀ ਵੀ ਹੋਵੇ ਸਾਡੇ ਹਰ ਜਗ੍ਹਾ ਤੇ ਸਾਡੇ ਜ਼ਿਲ੍ਹਿਆਂ ਦੇ ਸਾਥੀ ਬੈਠੇ ਆ ਅਸੀਂ ਇਹ ਤਸੱਲੀ ਕਰਾ ਕੇ ਸਾ ਲਵਾਂਗੇ ਅਜੇ ਤੱਕ ਨਹੀਂ ਹੋਣ ਦੇਵਾਂਗੇ